ਹੈਲੋ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬੋਲੋ।
ਜੀ ਮੈਂ ਅੰਮ੍ਰਿਤ ਛਕਿਆ ਹੋਇਆ ਜੀ।
ਹਾਂਜੀ।
ਮੈਨੂੰ 2 ਮਹੀਨੇ ਹੋਏ ਅੰਮ੍ਰਿਤ ਛਕੇ ਨੂੰ। ਮੇਰੀ ਬੇਅਦਬੀ ਕਰਦਾ ਹੈ ਜੀ ਇਹ, ਦਾਰੂਆਂ ਪੀ ਪੀ ਕੇ ਮੇਰੇ ਆਂਡਾ ਮੀਟ ਬਣਵਾਉਂਦਾ, ਨਾਲ ਮੈਨੂੰ ਤੰਗ ਕਰਦਾ, ਗੰਦੀ ਗੰਦੀ ਗਾਲਾਂ ਕੱਢਦਾ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਅੰਮ੍ਰਿਤਧਾਰੀ ਭੈਣ ਨੂੰ ਉਸ ਦਾ ਨਸ਼ੇੜੀ ਘਰ ਵਾਲਾ ਨਸ਼ਾ ਕਰਕੇ ਉਸ ਦੇ ਨਾਲ ਕੁੱਟਮਾਰ ਕਰਦਾ ਸੀ। ਜਦੋਂ ਦੋਸਤੋ ਭੈਣ ਨੇ ਇਸ ਗੱਲ ਦੇ ਲਈ ਮਦਦ ਮੰਗੀ ਤਾਂ ਉੱਥੇ ਭਾਈ amritpal singh mehron ਵੀ ਪਹੁੰਚੇ। ਤਾਂ ਕੀ ਹੈ ਪੂਰਾ ਮਾਮਲਾ, ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਹੈਲੋ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬੋਲੋ।
ਜੀ ਮੈਂ ਅੰਮ੍ਰਿਤ ਛਕਿਆ ਹੋਇਆ ਜੀ।
ਹਾਂਜੀ।
ਮੈਨੂੰ 2 ਮਹੀਨੇ ਹੋਏ ਅੰਮ੍ਰਿਤ ਛਕੇ ਨੂੰ। ਮੇਰੀ ਬੇਅਦਬੀ ਕਰਦਾ ਹੈ ਜੀ ਇਹ, ਦਾਰੂਆਂ ਪੀ ਪੀ ਕੇ ਮੇਰੇ ਆਂਡਾ ਮੀਟ ਬਣਵਾਉਂਦਾ, ਨਾਲ ਮੈਨੂੰ ਤੰਗ ਕਰਦਾ, ਗੰਦੀ ਗੰਦੀ ਗਾਲਾਂ ਕੱਢਦਾ।
ਕੀ ਤੁਹਾਡਾ ਲੱਗਦਾ ਕੀ ਆ?
ਘਰ ਵਾਲਾ।
ਤੇ ਤੁਸੀਂ ਬੋਲਦੇ ਕਿੱਥੋਂ ਜੀ?
ਧਨੌਰੀ ਤੋਂ।
ਇਹ ਕਿੱਥੇ ਆ?
ਪੂਰੀ ਹੈ ਜੀ, ਬਾਹਰ ਤੋਂ ਜਿੰਦਾ ਲਗਾਇਆ ਹੋਇਆ ਮੈਨੂੰ।
ਨਹੀਂ, ਇਹ ਕਿੱਥੇ ਆ? ਖਨੌਰੀ?
ਧਨੌਰੀ ਹੈ ਜੀ, ਕਾਈਨੌਰ ਲਵੇ।
ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਜੀ ਰੋਪੜ।
ਰੂਪਨਗਰ।
ਹਾਂਜੀ।
ਅਸੀਂ ਆ ਜਾਈਏ ਹੁਣੇ?
ਬਹੁਤ ਤੰਗ ਕਰਿਆ ਹੋਇਆ ਬਾਬਾ ਜੀ ਮੈਨੂੰ।
ਨਹੀਂ, ਅਸੀਂ ਆ ਜਾਈਏ ਹੁਣੇ?
ਕੱਲ੍ਹ ਨੂੰ ਹੱਲ ਕਰ ਦੋ ਬਾਬਾ ਜੀ ਮੈਨੂੰ। ਮੈਂ 22 ਸਾਲ ਤੋਂ ਇੱਕ ਨਹੀਂ ਕੱਟ ਰਹੀ, ਮੈंने ਬੱਚੀਆਂ ਵਿਆਹੀਆਂ ਜੀ, ਮੈਂ ਲੋਕਾਂ ਤੋਂ ਮੰਗ ਮੰਗ ਕੇ ਮੈਨੂੰ ਫਿਰ ਵੀ ਜਿਉਣ ਨਹੀਂ ਦਿੰਦਾ ਜੀ।
ਨਹੀਂ, ਤੁਸੀਂ ਸਾਨੂੰ ਦੱਸ ਦਿਓ, ਅਸੀਂ ਕਹੋ ਤਾਂ ਅਸੀਂ ਹੁਣੇ ਆ ਜਾਂਦੇ ਹਾਂ, ਤੇ ਜੇ ਬਾਹਲਾ ਗੱਲ ਆ ਤਾਂ ਜੇ ਤੁਸੀਂ ਕਹੋ ਤਾਂ ਅਸੀਂ ਨਹੀਂ ਤਾਂ ਸਵੇਰੇ ਆ ਜਾਂਗੇ, ਤੇ ਜੇ ਬਾਹਲੀ ਗੱਲ ਆ ਤੇ ਤੰਗ ਕਰਦਾ ਤਾਂ ਅਸੀਂ ਹੁਣੇ ਆ ਜਾਂਦੇ ਹਾਂ।
ਜ਼ਿਆਦਾ 22 ਸਾਲ ਹੋ ਗਏ ਤੰਗ ਕਰਦੇ ਨੂੰ, ਤੈਨੂੰ
ਮੈਂ ਤਾਂ ਅੱਜ ਤੱਕ ਬਖਸ਼ ਦੇ ਬਸ। ਹੈ ਅੱਜ ਬਖਸ਼ ਦੇ, ਜੇ ਜਿੱਕਣਾ ਕਰੂੰ
ਥੱਲੇ ਬਹਿ ਤੂੰ, ਥੱਲੇ ਬਹਿ,
ਨੰਬਰ ਲਿਆ ਮੈਂ ਤੁਹਾਡਾ।
ਫਿਰ ਉੱਕਣਾ ਕਰੂੰਗਾ ਮੈਂ।
ਥੱਲੇ ਬਹਿ,
ਅੱਜ ਬਖਸ਼, ਅੱਜ ਬਖਸ਼ ਦੇ ਬਸ ਮੈਨੂੰ,
ਨਹੀਂ ਨਹੀਂ, ਕੋਈ ਨਾ, ਕੋਈ ਨਾ।
ਥੱਲੇ ਬਹਿ।
ਅੱਜ ਬਖਸ਼ ਦੇ ਬਸ।
ਸਕੂਲ 'ਚ ਖਾਣਾ ਬਣਾਉਂਦੀ ਹਾਂ ਜੀ, ਮੈਨੂੰ ਲੰਡਰ ਲੰਡਰ ਬੋਲਦਾ, ਪਿੰਡ 'ਚ ਆ ਕੇ ਪੁੱਛ ਲਓ ਜੀ, ਜੇ ਮੈਂ ਮਾੜੀ ਹੈ।
ਨਾ ਨਾ, ਕੋਈ ਨਾ, ਤੁਸੀਂ ਐਵੇਂ ਦਿਲ ਨਾ ਛੱਡੋ ਭੈਣ ਜੀ। ਅਸੀਂ ਜ਼ਰੂਰ, ਤੁਸੀਂ ਸਾਨੂੰ ਨਾ ਸਵੇਰੇ ਦੱਸ ਦਿਓ, ਜੇ ਤਾਂ ਤੁਹਾਨੂੰ ਲੋੜ ਹੈਗੀ ਆ ਤਾਂ ਅਸੀਂ ਹੁਣੇ ਆ ਜਾਂਦੇ ਹਾਂ, ਅਸੀਂ ਤਾਂ 1.5 ਘੰਟੇ 'ਚ ਤੁਹਾਡੇ ਕੋਲੇ ਆ ਜਾਣਾ। ਰੋਪੜ ਕਿਹੜਾ ਸਾਥੋਂ ਬਾਹਲੀ ਦੂਰ ਆ, ਤੇ ਜੇ ਨਹੀਂ ਤੇ ਫਿਰ ਤੁਸੀਂ ਸਾਨੂੰ ਦੱਸ ਦਿਓ, ਅਸੀਂ ਸਵੇਰੇ ਆ ਜਾਂਗੇ।
ਜੀ ਨਾ ਹਟਿਆ ਜੀ ਫਿਰ ਤੁਸੀਂ ਆ ਜਿਓ, ਮੈਂ ਤੁਹਾਨੂੰ ਫੋਨ ਕਰ ਦੂੰ।
ਠੀਕ ਹੈ ਜੀ, ਓਕੇ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਅੰਮ੍ਰਿਤਧਾਰੀ ਭੈਣ ਨੂੰ ਉਸ ਦੇ ਘਰ ਵਾਲਾ ਨਸ਼ਾ ਕਰਕੇ ਉਸ ਦੇ ਨਾਲ ਕੁੱਟਮਾਰ ਕਰਦਾ ਸੀ। ਭਾਈ amritpal singh mehron ਉੱਥੇ ਪਹੁੰਚੇ ਨੇ, ਜੋ ਵੀ ਇਸ ਸ਼ਖਸ ਦੀ ਸੇਵਾ ਕੀਤੀ ਹੈ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।